Punjab and Haryana High Court ਨੇ ਜਿਹੜਾ ਪੰਜਾਬ ਦੀ ਸਰਕਾਰ ਆ, ਇਸ ਮਾਮਲੇ 'ਚ ਤਿੰਨਾਂ ਨੂੰ ਕੋਰਟ 'ਚ ਲੈ ਕੇ ਗਈ ਆ, BBMB, Haryana and centre government, ਪਾਣੀ ਦੇ ਮਾਮਲੇ ਦੇ ਵਿੱਚ ਕਿ ਜਿਹੜਾ ਪਾਣੀ ਵਾਧੂ ਛੱਡਿਆ ਗਿਆ, ਕਿਉਂ ਛੱਡਿਆ ਗਿਆ। ਪੰਜਾਬ ਦੀ ਦਲੀਲ ਇਹ ਸੀ ਕਿ ਜਿਹੜੇ ਅਫਸਰ ਉੱਥੇ ਬੈਠੇ ਆ, ਜਿਹੜੇ ਛੱਡ ਛੱਡੀ ਉੱਤੇ ਕਹਿ ਰਹੇ ਆ, ਥੱਲੇ ਨੂੰ ਹੁਕਮ ਕਰ ਰਹੇ ਆ, ਉਹਨਾਂ ਨੂੰ ਤਾਂ ਇਸ ਚੀਜ਼ ਦੀ ਆਥੋਰਾਈਜੇਸ਼ਨ ਹੀ ਹੈ ਨਹੀਂ, they are not allowed to do that, ਪਰ ਉਹ ਉੱਪਰੋਂ ਹੁਕਮ ਦੇ ਰਹੇ ਨੇ। ਇਸ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਚੁੱਪ ਹੈ। ਕੇਂਦਰ ਸਰਕਾਰ ਦੀ ਚੁੱਪੀ ਵੀ ਇੱਕ ਪਾਸੇ ਦੀ ਪ੍ਰੌੜਤਾ ਕਰਦੀ ਹੈ। ਕੇਂਦਰ ਸਰਕਾਰ ਨੂੰ ਇਉਂ ਨਹੀਂ ਕਰਨਾ ਚਾਹੀਦਾ। ਪੰਜਾਬ ਵਿੱਚ ਵੀ ਲੋਕ ਵਸਦੇ ਨੇ, ਹਰਿਆਣੇ ਵਿੱਚ ਵੀ ਲੋਕ ਵਸਦੇ ਨੇ, ਹਿਮਾਚਲ 'ਚ ਵੀ ਲੋਕ ਵਸਦੇ ਨੇ, ਸਾਰੇ ਦੇਸ਼ ਵਿੱਚ ਲੋਕ ਵਸਦੇ ਨੇ। ਇੱਕ ਸਾਈਡ ਦੇ ਲੋਕਾਂ ਨੂੰ ਦੂਜੇ ਲੋਕਾਂ ਦੇ ਨਾਲ ਕਿਉਂ, ਸਮਝ ਨਹੀਂ ਆਉਂਦੀ। ਜੇ ਤੁਹਾਡੀ ਉੱਥੇ ਸਰਕਾਰ ਨਹੀਂ ਬਣਦੀ ਤਾਂ ਉਹਨਾਂ 'ਚ ਟਿਕਟ ਕੱਢਣੀ ਹੈ ਕੋਈ? ਤੁਸੀਂ ਕੰਮ ਐਸੇ ਕਰੋ, ਚੰਗੇ ਕੰਮ ਕਰੋ, ਲੋਕੀ ਕਹਿਣ ਵੀ ਅਸੀਂ ਹਾਂ, ਸਾਡੇ ਤਾਂ ਬੀਜੇਪੀ ਸਰਕਾਰ ਚਾਹੀਦੀ ਹੈ। ਇੰਨਾ ਕੰਮ ਨਾਲ ਨਹੀਂ ਬਣਨੀ। ਜੋ ਕੁਝ ਹੁਣ ਵੀ ਕੀਤਾ ਜਾ ਰਿਹਾ ਨਾ, ਬੀਜੇਪੀ ਆਪਦੇ ਵਾਸਤੇ ਕੰਡੇ ਬੀਜ ਰਹੀ ਹੈ। ਹਾਂ, ਇਹ ਗੱਲ ਵੱਖਰੀ ਹੈ ਕਿ ਬੀਜੇਪੀ ਕਹਿੰਦੀ 13 ਸੀਟਾਂ ਨੇ ਉੱਥੋਂ, ਅਸੀਂ ਕੀ ਕਰਾਉਣਾ, ਪਰ ਤੁਹਾਡੇ ਕੋਲ ਸੂਬਾ ਨਹੀਂ ਹੈ।